ਜੀ ਸੰਗਤ ਜੀ, ਅੱਜ ਤੋਂ ਬਾਅਦ ਬਾਬੇ ਮਨਪ੍ਰੀਤ ਨਾਲ ਆਪਣਾ ਕੋਈ ਲੱਲਾ ਖੱਖਾ ਨਹੀਂ। ਠੀਕ ਹੈ, ਇਹ ਇਕੱਲਾ ਫੇਮ ਦੇ ਚੱਕਰ 'ਚ ਹੀ ਤੁਰੇ ਫਿਰਦੇ ਆ। ਇਹਨਾਂ ਦਾ ਭੁਲੇਖਾ ਹੈ ਨਾ ਇਹ ਮਨਪ੍ਰੀਤ ਦਾ।
ਸਵਾਗਤ ਹੈ ਦੋਸਤੋ ਸਾਡੇ YouTube channel ਤੇ। ਪਿਛਲੇ ਦਿਨੀ ਬਾਬਾ ਵੱਲੋਂ ਇੱਕ ਜਿਹੜੀ ਲਹਿਰ ਚਲਾਈ ਗਈ ਪਖੰਡ ਦੇ ਖਿਲਾਫ, ਭਾਈ ਮਨਪ੍ਰੀਤ ਸਿੰਘ ਖ਼ਾਲਸਾ ਵੱਲੋਂ ਪਖੰਡ ਭਜਾਓ ਪੰਜਾਬ ਬਚਾਓ ਦੇ ਤਹਿਤ ਜਿਹੜੀ ਕਈ ਮਤਲਬ ਪਖੰਡੀ ਸਾਧਾਂ ਤੇ ਜਿਹੜਾ ਬਾਬਾ ਜੀ ਨੇ ਜੋ ਹੈ ਸਖਤ ਐਕਸ਼ਨ ਵੀ ਲਿਆ ਸੀਗਾ, ਜਿਸ ਦੇ ਜਿਹੜੇ ਢੋਂਗੀ ਬਾਬੇ ਕੁਛ ਠੱਗੀਆਂ ਠੋਰੇ ਵਾਲੇ ਜਿਹੜੇ ਫੜੇ ਵੀ ਸੀਗੇ। ਇਸ ਦੇ ਤਹਿਤ ਬਾਬਾ ਜੀ ਨੇ ਜਿਹੜੀ ਕਾਰਵਾਈ ਬਹੁਤ ਵਧੀਆ ਕੀਤੀ ਸੀ, ਪਰ ਬਾਬਾ ਜੀ ਦਾ ਇਸ ਵਿੱਚ ਵਿਰੋਧ ਵੀ ਹੋਇਆ। ਇਸ ਦੇ ਚੱਲਦਿਆਂ ਇੱਕ ਜਿਹੜਾ ਨੌਜਵਾਨ ਨਿਹੰਗ ਸਿੰਘ ਆ ਗਾਂਧੀ ਬਰਨਾਲਾ ਦੇ ਨਾਂ ਨਾਲ, ਉਹ ਵੀ ਬਾਬਾ ਜੀ ਵਾਂਗੂ ਕਾਰਵਾਈ ਕਰਦਾ ਜੀ ਪਖੰਡ ਦੇ ਖਿਲਾਫ। ਪਰ ਹੋਇਆ ਕਿ ਜਿਹੜਾ ਬਾਬਾ ਮਨਪ੍ਰੀਤ ਸਿੰਘ ਖ਼ਾਲਸਾ ਵੱਲੋਂ ਇੱਕ ਜਿਹੜਾ ਨੋਟਿਸ ਕੱਢਿਆ ਗਿਆ ਵੀ ਸਾਡਾ ਜਿਹੜਾ ਗਾਂਧੀ ਬਰਨਾਲੇ ਨਾਲ ਮਤਲਬ ਕੋਈ ਲੈਣ ਦੇਣ ਨਹੀਂ ਹੈਗਾ, ਤੇ ਜੋ ਕਿ ਗਾਂਧੀ ਬਰਨਾਲਾ ਨੇ ਇਸ ਦੇ ਜਿਹੜਾ ਬਾਬਾ ਜੀ ਨੇ ਉਸ ਨੂੰ ਨੋਟਿਸ ਭੇਜਿਆ, ਉਸ ਦੇ ਤਹਿਤ ਜਿਹੜਾ ਗਾਂਧੀ ਬਰਨਾਲਾ ਨੇ ਜਿਹੜੀ ਆਪਣੀ ਸਫਾਈ ਦਿੱਤੀ ਹੈ ਤੇ ਉਹ ਥੋੜ੍ਹਾ ਜਿਹਾ ਅਫਸੋਸ ਕਰ ਰਿਹਾ, ਜਿਸ ਦੇ ਕਰਦਿਆਂ ਉਹ ਕਹਿੰਦਾ ਮੈਂ ਕੁਛ ਗਲਤ ਮਤਲਬ ਇਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਤੇ ਉਸ ਨੇ ਜੋ ਸਫਾਈ ਦਿੰਦਿਆਂ ਹੋਇਆਂ ਆਪਣਾ ਜਿਹੜਾ ਆਪਦਾ ਆਪਣਾ ਪੱਖ ਵੀ ਰੱਖਿਆ, ਤੇ ਉਹ ਵੀਡੀਓ ਵਿੱਚ ਜੋ ਆਪਣਾ ਪੱਖ ਰੱਖ ਰਿਹਾ ਉਹ ਤੁਸੀਂ ਸੁਣ ਹੀ ਸਕਦੇ ਹੋ ਵੀ ਗਾਂਧੀ ਬਰਨਾਲਾ ਜਿਸ ਨੇ ਵੀ ਕਾਫੀ ਜਿਹੜਾ ਐਕਸ਼ਨ ਕੀਤੇ ਆ। ਤੇ ਦੇਖਦੇ ਹਾਂ ਉਹਨਾਂ ਨੇ ਕੀ ਕਿਹਾ ਆਪਣੀ ਵੀਡੀਓ 'ਚ।
ਠੀਕ ਹੈ ਨਾ, ਇੱਕ ਤਾਂ ਹੁੰਦਾ ਬੰਦਾ ਪੈਸੇ ਲੈ ਕੇ ਮਗਰ ਤੁਰਦਾ। ਮੈਂ ਇਹ ਦੇਖ ਕੇ ਮਗਰ ਤੁਰਿਆ ਸੀ, ਮੈਂ ਕਿਹਾ ਚੱਲ ਯਾਰ ਚੰਗਾ ਕੰਮ ਕਰ ਰਹੇ ਆ ਬੰਦੇ, ਹੈ ਨਾ। ਪਰ ਮੈਨੂੰ ਨਹੀਂ ਸੀ ਪਤਾ ਵੀ ਠੀਕ ਹੈ, ਇਹ ਇਕੱਲਾ ਫੇਮ ਦੇ ਚੱਕਰ 'ਚ ਹੀ ਤੁਰੇ ਫਿਰਦੇ ਆ। ਇਹਨਾਂ ਦਾ ਭੁਲੇਖਾ ਹੈ ਨਾ ਇਹ ਮਨਪ੍ਰੀਤ ਦਾ, ਵੀ ਪਤਾ ਨਹੀਂ ਮੈਂ ਕਿੱਡਾ ਕੁ ਮਸ਼ਹੂਰ ਹੋ ਗਿਆ, ਇਹਦੇ ਦਿਲ 'ਚ ਵਹਿਮ ਆ। ਤੇ ਕੋਈ ਗੱਲ ਨਹੀਂ ਬਾਤ ਨਹੀਂ, ਮੇਰੇ 'ਤੇ ਇੱਕ ਲੈਟਰ ਕੱਢਿਆ ਇਹਨਾਂ ਨੇ ਕਿ ਗਾਂਧੀ ਬਰਨਾਲਾ ਨਾਲ ਸਾਡਾ ਕੋਈ ਲੱਲਾ ਹੱਖਾ ਨਹੀਂ, ਜੋ ਮਰਜ਼ੀ ਕਰਦਾ, ਉਹ ਲੋਕਾਂ ਨਾਲ ਧੱਕਾ ਕਰਦਾ, ਉਹ ਕੁੱਟਮਾਰ ਕਰਦਾ। ਠੀਕ ਹੈ ਬਾਬਾ ਜੀ, ਕੁੱਟਮਾਰ ਦੀ ਗੱਲ ਤਾਂ ਦੂਰ ਆ, ਤੁਸੀਂ ਬਿਨਾਂ ਗੱਲ ਤੋਂ ਕਿਸੇ ਨੂੰ ਓਏ ਕਹਿ ਕੇ ਦਿਖਾਓ, ਠੀਕ ਹੈ ਨਾ। ਤੇ ਰਹੀ ਗੱਲ ਤੁਸੀਂ ਕਹਿੰਦੇ ਹੋ ਗੁੰਡਾਗਰਦੀ ਕਰਦਾ ਇਹ, ਗੁੰਡਾਗਰਦੀ ਤਾਂ ਮੈਂ ਕੀਤੀ ਨਹੀਂ, ਠੀਕ ਹੈ ਨਾ। ਹਾਂ, ਜੇ ਕੋਈ ਗਲਤ ਕੰਮ ਕਰਦਾ ਮੇਰੇ ਸਾਹਮਣੇ, ਬੇਸ਼ੱਕ ਦੀ ਤੂੰ ਆ, ਠੀਕ ਹੈ ਨਾ। ਇੱਕ ਵਾਰੀ ਮੈਂ ਪਿਆਰ ਨਾਲ ਸਮਝਾਉਂਦਾ ਤੇ ਦੂਜੀ ਵਾਰ ਮੈਂ ਡਾਂਗ ਫੇਰਦਾ ਅਗਲੇ ਦੇ, ਠੀਕ ਹੈ। ਮੇਰਾ ਉਹ ਕੰਮ ਨਹੀਂ ਹੈਗਾ ਵੀ ਮੈਂ ਕਹਿਣਾ ਕੁਛ ਤੇ ਕਰਨਾ ਕੁਛ, ਤੇ ਜੋ ਮੈਂ ਕਰਦਾ, ਠੀਕ ਹੈ, ਜੋ ਵੀ ਗੱਲਬਾਤ ਹੁੰਦੀ ਹੈ ਮੈਂ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਲਾਈਵ ਵੀਡੀਓ ਦਿਖਾਉਣਾ। ਤੇ ਰਹੀ ਗੱਲ ਅਥਾਰਟੀ ਦੀ, ਤੂੰ ਮੈਨੂੰ ਕਹਿੰਦਾ ਸੀ ਨਾ ਵੀ ਤੇਰੇ ਕੋਲੇ ਕੀ ਅਥਾਰਟੀ ਆ ਲੋਕਾਂ ਨੂੰ ਸੁਧਾਰਨ ਦੀ, ਗਲਤ ਕੰਮ ਵਾਲੇ ਨੂੰ ਸੁਧਾਰਨ ਦੀ। ਮੇਰੇ ਕੋਲੇ ਅਥਾਰਟੀ ਇਕੱਲੀ ਮਹਾਰਾਜ ਦੀ ਹੈ, ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੀ। ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਾਰਵਾਈ ਪਾਉਣਾ ਜੋ ਵੀ ਪਾਉਣਾ, ਠੀਕ ਹੈ। ਠੀਕ ਹੈ, ਚਲ ਮੰਨਿਆ ਵੀ ਤੇਰੇ ਕੋਲੇ ਲੈਟਰ ਪੈਡ ਆ, ਚਲੋ ਤੇਰੇ ਕੋਲੇ ਕੋਈ ਪਾਵਰ ਆ, ਮੇਰੇ ਕੋਲ ਤਾਂ ਮਹਾਰਾਜ ਦੀ ਪਾਵਰ ਆ, ਠੀਕ ਹੈ ਨਾ।
ਰਹੀ ਗੱਲ ਹੋਰ, ਤੂੰ ਕਹਿੰਦਾ ਸੀ ਆਏਂ ਆ ਫਲਾਨਾ, ਵੱਧ ਤੋਂ ਵੱਧ ਤੂੰ ਮੇਰੇ 'ਤੇ ਕੋਈ ਝੂਠਾ ਪਰਚਾ ਪਵਾ ਸਕਦਾ, ਠੀਕ ਹੈ, ਜੀ ਸਦਕੇ ਪਵਾ ਦੀਂ ਬਾਬਾ, ਪਰਚੇ ਝੱਲਣ ਦਾ ਦਮ ਮੈਂ ਰੱਖਦਾ, ਠੀਕ ਹੈ ਨਾ, ਨਾ ਕਿ ਮੈਂ ਮਿੰਨਤ ਨਹੀਂ ਕਰਦਾ ਮੈਂ, ਠੀਕ ਹੈ ਨਾ। ਤੀਸਰੀ ਗੱਲ ਹੋਰ ਆ, ਤੇ ਬਾਬਾ ਤੈਨੂੰ ਕਿਹਨੇ ਅਥਾਰਟੀ ਦਿੱਤੀ ਆ, ਠੀਕ ਹੈ, ਜਿਹਦੇ ਜੀਅ ਕਰਦਾ ਗੱਦੀ 'ਤੇ ਜਾ ਖੜ੍ਹਨ ਨੂੰ, ਠੀਕ ਹੈ ਨਾ। ਲੋਕ ਇੱਕ ਆਪਣੇ ਬਾਣੇ ਦਾ ਸਤਿਕਾਰ ਕਰਦੇ ਆ, ਨਾ ਕਿ ਕੋਈ ਡਰਦਾ ਨਹੀਂ ਹੈਗਾ ਆਪਾਂ ਤੋਂ। ਜੇ ਤੇਰੇ ਦਿਲ 'ਚ ਭੁਲੇਖਾ ਹੋ ਨਾ ਵੀ ਤੇਥੋਂ ਡਰਦੇ ਆ, ਕੋਈ ਨਹੀਂ ਡਰਦਾ ਤੇਥੋਂ, ਠੀਕ ਹੈ ਨਾ, ਮੈਂ ਵੀ ਨਹੀਂ, ਹੋਰ ਵੀ ਨਹੀਂ। ਚੱਲ ਜੇ ਕੋਈ ਡਰਦਾ ਵੀ ਹੋਊਗਾ, ਲੋਕ ਡਰਦੇ ਹੋਣਗੇ, ਪਰ ਮੈਂ ਨਹੀਂ ਡਰਦਾ, ਕਿਉਂਕਿ ਮੈਨੂੰ ਸਾਰਾ ਕੁਛ ਪਤਾ, ਠੀਕ ਹੈ ਨਾ। ਦੂਸਰੀ ਗੱਲ ਇਹ ਵੀ ਆ ਤੇ ਬਾਬਾ ਭੁੱਲ ਕੇ ਵੀ ਬਰਨਾਲੇ ਜ਼ਿਲ੍ਹੇ 'ਚ ਕਿਸੇ ਵੀ ਗੱਦੀ 'ਤੇ ਕਿਸੇ ਦੇ ਵੀ ਘਰੇ ਵੜਨ ਦੀ ਕੋਸ਼ਿਸ਼ ਨਾ ਕਰੀਂ, ਬੇਨਤੀ ਆ ਆਪਣੀ। ਤੇ ਉਦੋਂ ਬਾਅਦ ਫਿਰ ਐਵੇਂ ਕੋਈ ਫਾਇਦਾ ਨਹੀਂ, ਹੈ ਨਾ। ਤੇ ਅੱਜ ਆਪਾਂ ਪਹਿਲਾਂ ਆਪਾਂ ਇਕੱਠੇ ਰਹੇ ਹਾਂ, ਮੈਂ ਨਹੀਂ ਚਾਹੁੰਦਾ ਵੀ ਲੋਕ ਆਪਾਂ ਨੂੰ ਕਹਿਣ ਵੀ ਯਾਰ ਅੱਜ ਆਪਸ ਦੀ ਲੜੀ ਜਾਂਦੇ ਆ, ਤਾਂ ਕਰਕੇ, ਠੀਕ ਹੈ ਨਾ।